ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਹੈ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾਇਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਮੈਨੂੰ ਭੈਣ ਨੇ ਇੱਕ ਮੈਸੇਜ ਭੇਜਿਆ ਆਪਣੇ ਰਿਸ਼ਤੇਦਾਰਾਂ ਪ੍ਰਤੀ। ਇਹ ਗੱਲ ਕਰਨੀ ਆਪਾਂ ਪ੍ਰਦੇਸਾਂ ਦੀ। ਭੈਣ ਨੇ ਜੋ ਜੋ ਮੈਨੂੰ ਗੱਲਾਂ ਦੱਸੀਆਂ, ਭੈਣ ਕਹਿੰਦੀ ਵੀ ਭੈਣ ਮੇਰੀਏ ਵੀ ਇਹ ਗੱਲ ਤੂੰ ਜ਼ਰੂਰ ਕਰੀਂ ਵੀ ਚਲੋ ਪ੍ਰਦੇਸਾਂ 'ਚ ਦੁਨੀਆ ਹੀ ਜਾਂਦੀ ਹੈ, ਜਿੱਥੇ ਇਨਸਾਨ ਦਾ ਦਾਣਾ ਪਾਣੀ ਹੁੰਦਾ ਉੱਥੇ ਸਾਨੂੰ ਵਾਹਿਗੁਰੂ ਲੈ ਜਾਂਦਾ, ਕਿਉਂਕਿ ਅਸੀਂ ਕਹਿੰਦੇ ਹੁੰਦੇ ਹਾਂ ਵੀ ਜਿੱਥੇ ਦਾਣੇ ਉੱਥੇ ਹੀ ਖਾਣੇ। ਭੈਣ ਕਹਿੰਦੀ ਵੀ ਭੈਣ ਸਾਨੂੰ ਨਾ ਆਪਣੇ ਰਿਸ਼ਤੇਦਾਰਾਂ ਦੀ ਇੱਕ ਸਟੋਰੀ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ ਵੀ ਅਸੀਂ ਵੀ ਬਾਹਰੇ ਹਾਂ। ਉਹ ਭੈਣ ਵੀ ਬਾਹਰੇ ਹੈ ਜਿਹਨੇ ਮੈਨੂੰ ਸਟੋਰੀ ਭੇਜੀ ਹੈ। ਕਹਿੰਦੀ ਵੀ ਸਾਡੇ ਭੈਣੇ ਇੱਕ ਰਿਸ਼ਤੇਦਾਰ ਸੀਗੇ, ਬਾਹਰ ਅਮਰੀਕਾ 'ਚ ਰਹਿੰਦੇ। ਹੁਣ ਤੁਹਾਨੂੰ ਪਤਾ ਵੀ ਅਮਰੀਕਾ ਦਾ ਜਿਹੜਾ ਸਿਸਟਮ ਹੈ, ਉਹ ਗਏ ਹੋਏ ਸੀਗੇ ਨੱਬੇ ਇਕਾਨਵੇਂ ਦੇ, ਜਿਨ੍ਹਾਂ ਦੀ ਆਪਾਂ ਗੱਲਬਾਤ ਕਰਨ ਲੱਗੇ ਹਾਂ। ਨੱਬੇ ਇਕਾਨਵੇਂ ਵਾਲਾ ਜਿਹੜਾ ਦੌਰ ਤੀਗਾ, ਉਹ ਤੀਗਾ ਵੀ ਜੇ ਇੱਕ ਵਾਰ ਧੀ ਪੁੱਤ ਬਾਹਰ ਚਲੇ ਗਿਆ ਅਮਰੀਕਾ 'ਚ, ਫਿਰ ਉਹਦੀ ਵੀਹ ਬਾਈ ਸਾਲ ਦੀ ਨਿਸਾ ਹੈ। ਹੁਣ ਤਾਂ ਚਲੋ ਕਿਧਰੇ ਨੂੰ ਘੁਮਾ ਫਿਰਾ ਕੇ ਕੋਈ ਸੌ ਜੁਗਾੜ ਲਾ ਕੇ ਕੈਨੇਡਾ ਨੂੰ ਘੁੰਮ ਕੇ ਜੇ ਵੋ ਕਰਕੇ ਅਗਲਾ ਕਿਤੇ ਨਾ ਕਿਤੇ ਆ ਜਾਂਦਾ ਹੈ। ਠੀਕ ਹੈ ਜੀ, ਹੁਣ ਬੱਚੇ ਬਹੁਤ ਹੱਲ ਕੱਢ ਲੈਂਦੇ ਨੇ। ਜਿਹੜਾ ਉਸ ਟਾਈਮ ਦਾ ਦੌਰ ਤੀਗਾ, ਉਹ ਤੀਗਾ ਵੀ ਪੱਕੇ ਹੋ ਕੇ ਹੀ ਪਿੱਛੇ ਪਰਤ ਸਕਦੇ ਹਾਂ। ਭੈਣ ਨੇ ਦੱਸਿਆ, ਕਹਿੰਦੀ ਭੈਣੇ ਇੱਕ ਸਾਡਾ ਰਿਸ਼ਤੇਦਾਰ ਸੀ, ਕਹਿੰਦੀ ਵੀ ਉਸ ਮੁੰਡੇ ਦੇ ਮਾਂ-ਬਾਪ ਇੱਧਰ ਰਹਿੰਦੇ ਤੇ ਤੇ ਉਹ ਨੱਬੇ ਇਕਾਨਵੇਂ 'ਚ ਚਲੇ ਗਿਆ ਬਾਹਰ ਅਮਰੀਕਾ। ਜਦੋਂ ਅਮਰੀਕਾ ਚਲੇ ਗਿਆ, ਕਹਿੰਦੀ ਭੈਣ ਮੇਰੀ ਏ, ਉਹਨੇ ਅਮਰੀਕਾ ਜਾ ਕੇ ਆਪਣਾ ਵਿਆਹ ਕਰਾ ਲਿਆ। ਵਿਆਹ ਕਰਾ ਕੇ ਉਹਨੂੰ ਸੈਟਲ ਹੁੰਦੇ ਨੂੰ ਵੀਹ ਇੱਕੀ ਸਾਲ ਲੱਗ ਗਏ। ਜਦੋਂ ਵੀਹ ਇੱਕੀ ਸਾਲ ਲੱਗ ਗਏ, ਅਚਾਨਕ ਉਹਦੀ ਘਰ ਵਾਲੀ ਦੀ ਡੈਥ ਹੋ ਗਈ ਬਾਹਰ। ਘਰ ਵਾਲੀ ਦੀ ਡੈਥ ਹੋਈ ਹੋਈ, ਚਲੋ ਕਹਿੰਦੇ ਆ ਜਦੋਂ ਜੀਵਨ ਸਾਥੀ ਵਿਛੜ ਜਾਂਦਾ ਫਿਰ ਬੱਚਿਆਂ ਪ੍ਰਤੀ ਵੀ ਥੋੜ੍ਹੀ ਜਿਹੀ ਜ਼ਿੰਮੇਵਾਰੀ ਵੱਧ ਜਾਂਦੀ ਹੈ, ਗਾਹਾਂ ਵੀ ਉਹਦੇ ਬੱਚੇ ਨੇ ਮੁੰਡੇ ਦੇ। ਅਤੇ ਉਹਦੀ ਘਰ ਵਾਲੀ ਦੀ ਡੈਥ ਹੋਣ ਕਾਰਨ ਉਹ ਆਪਣੇ ਕੰਮਾਂ ਕਾਰਾਂ 'ਚ ਉਲਝ ਗਿਆ, ਆਪਣੇ ਪਰਿਵਾਰ 'ਚ ਉਲਝ ਗਿਆ, ਉਹ 'ਤੇ ਪਿੱਛੇ ਪਰਤੇ ਨਹੀਂ ਹੋਇਆ ਛੇਤੀ ਛੇਤੀ। ਅਤੇ ਉਦੋਂ ਬਾਅਦ ਫਿਰ ਕਹਿੰਦੀ ਵੀ ਜਦੋਂ ਇੰਡੀਆ ਕੰਨੀ ਨਿਗਾਹ ਮਾਰੀ, ਇੰਡੀਆ ਉਹਦੀ ਮਾਂ ਪੂਰੀ ਹੋ ਗਈ। ਮਾਂ ਪੂਰੀ ਹੋਈ ਹੋਈ ਜਦੋਂ ਉਹ ਇੱਕੀ ਬਾਈ ਸਾਲ ਬਾਅਦ ਉਹ ਆਇਆ, ਬੱਚੇ ਉਹ ਫੇਰ ਨਹੀਂ ਲੈ ਕੇ ਆਇਆ, ਉਹ ਇਕੱਲਾ ਹੀ ਆਇਆ। ਮਾਂ ਪੂਰੀ ਹੋ ਗਈ ਤੀ ਅਤੇ ਪਿਓ ਮਾਂ ਦਾ ਜੋ ਵੀ ਰਸਮਾਂ ਸੀਗੀਆਂ, ਸੰਸਕਾਰ ਸੀਗਾ, ਉਹ ਆਪਣਾ ਕਰਕੇ ਉਹ ਚਲੇ ਗਿਆ। ਬਾਪ ਕੋਲ ਕਿਸੇ ਹੈਲਪਰ ਨੂੰ ਛੱਡ ਗਿਆ ਖਾਣਾ ਪਾਣੀ ਬਣਾਉਣ ਲਈ। ਚਲੋ ਫੇਰ ਉਹ ਬਾਹਰ ਨੂੰ ਲੰਘ ਗਿਆ। ਬਾਹਰ ਚਲੋ ਅਮਰੀਕਾ ਪਹੁੰਚ ਕੇ ਉਹਨੇ ਚਲੋ ਕਰਦੇ ਕਰਾਉਂਦਿਆਂ ਨੂੰ, ਪਰ ਉਹ ਬੱਚਿਆਂ ਨੂੰ ਕਦੇ ਵੀ ਨਹੀਂ ਇੰਡੀਆ ਲੈ ਕੇ ਆਇਆ। ਥੋੜ੍ਹੇ ਚਿਰ ਬਾਅਦ ਉਹ ਮੁੰਡਾ ਖੁਦ ਪੂਰਾ ਹੋ ਗਿਆ ਅਮਰੀਕਾ 'ਚ। ਪਹਿਲਾਂ ਉਹਦੀ ਜਨਾਨੀ ਦੀ ਡੈਥ ਹੋ ਗਈ, ਫਿਰ ਉਹ ਆਪ ਪੂਰਾ ਹੋ ਗਿਆ। ਜਦੋਂ ਉਹ ਪੂਰਾ ਹੋ ਗਿਆ, ਉਦੋਂ ਬਾਅਦ ਦੇਖੋ ਜਿਹੜੇ ਮਾਂ ਪਿਓ ਦਾ ਇੱਕੋ ਪੁੱਤ ਉਹੀ ਪਰਦੇਸੀ ਹੋਵੇ, ਪਹਿਲਾਂ ਨੂੰਹ ਮੁੱਕ ਗਈ, ਫਿਰ ਪੁੱਤ ਮੁੱਕ ਗਿਆ, ਪਿਓ ਬਹੁਤ ਬੜਾ ਹੌਕਾ ਲੈ ਗਿਆ। ਇੱਧਰ ਥੋੜ੍ਹੇ ਚਿਰ ਬਾਅਦ ਬਾਪ ਵੀ ਪੂਰਾ ਹੋ ਗਿਆ। ਚਲੋ ਰਿਸ਼ਤੇਦਾਰਾਂ ਨੇ ਹਮੇ ਤੁਮੇ ਨੇ ਬਾਹਰ ਫੋਨ ਮਾਰੇ ਵੀ ਭਾਈ ਪੋਤਿਆਂ ਨੂੰ, ਜਿਹੜੇ ਪੋਤੇ ਕਦੇ ਵੀ ਨਹੀਂ ਇੰਡੀਆ ਆਏ, ਪੋਤਿਆਂ ਨੂੰ ਫੋਨ ਕਰਿਆ ਵੀ ਭਾਈ ਆ ਜਾਓ, ਵੀ ਤੁਹਾਡੇ ਦਾਦਾ ਜੀ ਪੂਰੇ ਹੋ ਗਏ, ਬਈ ਤੁਸੀਂ ਜੋ ਵੀ ਰਸਮਾਂ ਆ ਕੇ ਨਿਭਾ ਜਾਓ, ਬਈ ਕੋਈ ਗੱਲ ਨਹੀਂ, ਅਸੀਂ ਇੱਥੇ ਸਾਰੇ ਹੈਗੇ ਹਾਂ। ਤਾਂ ਜਿਹੜੇ ਬੱਚੇ ਕਦੇ ਇੰਡੀਆ ਆਏ ਹੀ ਨਹੀਂ, ਇੰਡੀਆ ਦਾ ਮੂੰਹ ਦੇਖਿਆ ਹੀ ਨਹੀਂ ਜਿਹੜੇ ਬੱਚਿਆਂ ਨੇ, ਇੱਥੇ ਮਾਂ ਬਾਪਾਂ ਦੀ ਗਲਤੀ ਹੈ। ਜਿਹੜੇ ਬੱਚੇ ਕਦੇ ਇੰਡੀਆ ਆਏ ਨਹੀਂ, ਉਹਨਾਂ ਨੂੰ ਦਾਦੇ ਨਾਲ ਵੀ ਪਿਆਰ ਪਿਆ ਹੀ ਨਹੀਂ, ਦਾਦਾ ਦੇਖਿਆ ਹੀ ਨਹੀਂ, ਉਹਨਾਂ ਨੂੰ ਸਾਡੀ ਮਿੱਟੀ ਨਾਲ ਕੋਈ ਪਿਆਰ ਨਹੀਂ, ਉਹਨਾਂ ਨੂੰ ਕੋਈ ਆਏਂ ਨਹੀਂ ਵੀ ਅਸੀਂ ਆਪਣਾ ਪਿੱਛੇ ਪਰਤੀਏ। ਜਦੋਂ ਦਾਦੇ ਦਾ ਮੁੱਕੇ ਦਾ ਸੁਨੇਹਾ ਪੋਤਿਆਂ ਨੂੰ ਬਾਹਰ ਗਿਆ, ਕਹਿੰਦੇ ਪੋਤੇ ਕਹਿੰਦੇ ਨੇ ਵੀ ਵੀ ਜੋ ਰਸਮਾਂ ਤੁਸੀਂ ਉਹ ਪੂਰੀਆਂ ਕਰ ਦਿਓ, ਅਸੀਂ ਇੱਥੇ ਆ ਕੇ ਕੀ ਕਰਨਾ। ਚਲੋ ਰਿਸ਼ਤੇਦਾਰਾਂ ਨੇ ਹੁਣ ਕੀ ਕਰਨਾ, ਰਿਸ਼ਤੇਦਾਰਾਂ ਨੇ ਵਿਚਾਰਿਆਂ ਨੇ ਜੋ ਰਲ ਮਿਲ ਕੇ ਰਸਮਾਂ ਤੀਆਂ ਪੂਰੀਆਂ ਕਰਤੀਆਂ, ਸੰਸਕਾਰ ਕਰਤਾ ਬਾਪੂ ਦਾ। ਉਦੋਂ ਬਾਅਦ ਕਹਿੰਦੇ ਫਿਰ ਪੋਤਿਆਂ ਨੂੰ ਰਿਸ਼ਤੇਦਾਰਾਂ ਨੇ, ਜਿਹਦੇ ਕੋਲ ਬਾਹਲਾ ਅਗਲੇ ਦਾ ਹੈ ਨਾ ਘਰ ਦਾ ਉਹ ਹੁੰਦਾ ਇੱਕ ਪਰਦਾ ਬਣਿਆ ਹੋਇਆ ਹੁੰਦਾ, ਅਗਲੇ ਨੇ ਫੋਨ ਕੀਤਾ ਵੀ ਭਾਈ ਤੁਹਾਡੀ ਜ਼ਮੀਨ ਜਾਇਦਾਦ ਉਰੇ ਬਹੁਤ ਪਈ ਆ, ਅੱਸੀ ਨੱਬੇ ਕਿੱਲੇ ਪਏ ਆ, ਵੀ ਤੁਸੀਂ ਆ ਜਾਓ, ਇਹ ਜ਼ਮੀਨ ਜਾਇਦਾਦ ਜੇ ਤਾਂ ਤੁਸੀਂ ਵੇਚਣੀ ਹੈ ਤਾਂ ਵੇਚੋ, ਆਪਣਾ ਪੈਸਾ ਲੈ ਜਾਓ, ਨਹੀਂ ਵੇਚਣੀ ਤਾਂ ਇਹਦੀ ਆ ਕੇ ਆਪਣਾ ਦੇਖਭਾਲ ਕਰੋ, ਅਸੀਂ ਹੈਗੇ ਆ ਉਰੇ। ਫੇਰ ਕਿਹਾ ਰਿਸ਼ਤੇਦਾਰਾਂ ਨੇ, ਉਹ ਕਹਿੰਦੇ ਨਹੀਂ ਨਹੀਂ ਅਸੀਂ ਜ਼ਮੀਨ ਤੋਂ ਕੀ ਕਰਾਉਣਾ, ਤੁਸੀਂ ਆਪਣਾ ਚੁੱਪ ਕਰਕੇ ਵੇਚ ਦਿਓ, ਕੋਈ ਗੱਲ ਨਹੀਂ, ਸਾਨੂੰ ਪੈਸੇ ਪਾ ਦਿਓ। ਉਹ ਕਹਿੰਦੇ ਵੀ ਵੇਚ ਦਿਓ ਪੈਸੇ ਪਾ ਦਿਓ ਵਾਲੀ ਗੱਲ ਨਹੀਂ ਹੈਗੀ, ਅੱਸੀ ਨੱਬੇ ਕਿੱਲੇ ਨੇ, ਕਰੋੜਾਂ ਦੀ ਹੈ, ਵੀ ਤੁਸੀਂ ਆ ਜਾਓ। ਨਹੀਂ ਨਹੀਂ ਅਸੀਂ ਨਹੀਂ ਕਹਿੰਦੇ ਆਉਣਾ ਹੈਗਾ, ਅਸੀਂ ਨਾ ਆਉਣਾ। ਤੁਸੀਂ ਇਹ ਦੇਖੋ ਬਈ ਬੱਚਿਆਂ ਦਾ ਨਾ ਇੰਡੀਆ ਆਉਣ ਕਰ ਕਰਕੇ ਉਹਨਾਂ ਨੂੰ ਮੋਹ ਮੁਹੱਬਤ ਮਿੱਟੀ ਨਾਲ ਪਈਓ ਨਹੀਂ, ਕਿਸੇ ਰਿਸ਼ਤੇ ਨਾਲ ਮੋਹ ਮੁਹੱਬਤ ਪਈਓ ਨਹੀਂ, ਉਹ ਸਿਰਫ ਇਕੱਲੇ ਅਮਰੀਕਾ ਦੇ ਹੋ ਕੇ ਹੀ ਰਹਿ ਗਏ। ਇਹ ਗੱਲਾਂ ਮੈਂ ਤੁਹਾਨੂੰ ਦੱਸਦੀ ਹਾਂ ਵੀ ਕਈਆਂ 'ਚ ਦੇਖੀਆਂ ਵੀ ਆ, ਪਰ ਜ਼ਿਆਦਾਤਰ ਜੋ ਸਾਡੇ ਭੈਣ ਭਾਈ ਸਾਡੇ ਆਲੇ ਦੁਆਲੇ ਆ, ਬਹੁਤ ਕੰਟਰੀਆਂ 'ਚ ਬੈਠੇ ਆ ਸਾਡੇ ਵੀ ਰਿਸ਼ਤੇ, ਮੈਂ ਇਹ ਗੱਲ ਭੈਣ ਭਾਈਆਂ 'ਚ ਬਹੁਤ ਦੇਖੀ ਹੈ, ਬਹੁਤ ਵਧੀਆ ਲੱਗਦਾ ਹੈ ਵੀ ਸਾਡੇ ਭੈਣ ਭਾਈ ਜਿੰਨੇ ਵੀ ਬਾਹਰ ਗਏ ਹੋਏ ਆ, ਸਭ ਆਪਣੇ ਬੱਚਿਆਂ ਨੂੰ ਲੈ ਕੇ ਸਾਲ ਬਾਅਦ, ਛੇ ਮਹੀਨੇ ਬਾਅਦ, ਦੋ ਸਾਲ ਬਾਅਦ ਆਉਂਦੇ ਹੀ ਆਉਂਦੇ ਨੇ। ਬੜਾ ਵਧੀਆ ਲੱਗਦਾ ਹੈ। ਦੇਖੋ ਜਦ ਆਪਾਂ ਕਹਿੰਦੇ ਹੁੰਦੇ ਨੇ ਵੀ ਕੋਈ ਗੱਲ ਨਹੀਂ, ਪਰਦੇਸਾਂ 'ਚ ਦੁਨੀਆ ਹੀ ਜਾਂਦੀ ਹੈ, ਪਰ ਆਪਣੀ ਮਿੱਟੀ ਨਾਲੋਂ ਟੁੱਟੋ ਨਾ, ਆਪਣੇ ਦੇਸ਼ ਨਾਲੋਂ ਟੁੱਟੋ ਨਾ, ਆਪਣੀ ਜਨਮ ਭੂਮੀ ਨਾਲੋਂ ਟੁੱਟੋ ਨਾ ਤੁਸੀਂ। ਬੱਚੇ ਹੁਣ ਜਦੋਂ ਜੰਮ ਪਲ ਨੇ ਬਾਹਰ ਦੇ, ਉਹਨਾਂ ਨੂੰ ਤਾਂ ਮੋਹ ਮੁਹੱਬਤ ਪਿੱਛੇ ਪੰਜਾਬ ਆਪਣੇ ਇੰਡੀਆ ਨਾਲ ਤਾਂ ਪਊਗੀ, ਪੰਜਾਬ ਨਾਲ, ਜੇ ਤੁਸੀਂ ਲੈ ਕੇ ਆਓਗੇ ਇਹਨਾਂ ਨੂੰ।
ਜਦ ਤੁਸੀਂ ਕਦੇ ਲੈ ਕੇ ਹੀ ਨਹੀਂ ਆਉਣਾ ਬੱਚਿਆਂ ਨੂੰ, ਪਿੱਛੇ ਘਰ ਪਰਤਣਾ ਹੀ ਨਹੀਂ ਬੱਚਿਆਂ ਨੂੰ ਲੈ ਕੇ, ਫਿਰ ਬੱਚਿਆਂ ਨੂੰ ਮੋਹ ਮੁਹੱਬਤ ਕਿੱਥੋਂ ਪਊਗੀ? ਉੱਥੇ ਬੱਚਿਆਂ ਦਾ ਕਸੂਰ ਨਹੀਂ ਹੈਗਾ, ਉੱਥੇ ਕਸੂਰ ਹੈ ਮਾਂ ਬਾਪਾਂ ਦਾ। ਅਸੀਂ ਜਾ ਕੇ ਕਈ ਵਾਰ ਪਰਦੇਸਾਂ 'ਚ ਪਰਦੇਸੀ ਬਣ ਕੇ ਹੀ ਰਹਿ ਜਾਂਦੇ ਹਾਂ, ਪਿੱਛੇ ਮੁੜਨ ਦਾ ਨਾਂ ਹੀ ਨਹੀਂ ਲੈਂਦੇ। ਹੁਣ ਕਿੰਨਾ ਆਪਾਂ ਵੀਡੀਓ ਵੀ ਆਮ ਦੇਖਦੇ ਹਾਂ ਸੋਸ਼ਲ ਮੀਡੀਆ 'ਤੇ, ਐਡੇ ਐਡੇ ਘਾਹ ਜੰਮੇ ਖੜ੍ਹੇ ਆ ਘਰਾਂ 'ਚ, ਛੱਤਾਂ ਢਹਿ ਗਈਆਂ ਘਰਾਂ ਦੀਆਂ, ਚੁੱਲ੍ਹਿਆਂ 'ਤੇ ਕੱਖ ਜੰਮਿਆ ਆ। ਫਿਰ ਇਹ ਉਹ ਲੋਕਾਂ ਦੇ ਘਰ ਨੇ ਜਿਹੜੇ ਵੀਹ ਵੀਹ, ਪੱਚੀ ਪੱਚੀ, ਤੀਹ ਤੀਹ ਸਾਲ ਪਿੱਛੇ ਮੁੜ ਕੇ ਦੇਖਦੇ ਹੀ ਨਹੀਂ, ਫਿਰ ਉਹਨਾਂ ਦੇ ਬੱਚਿਆਂ ਨੂੰ ਕਿੱਥੋਂ ਮੋਹ ਪੈਣਾ। ਹੁਣ ਤੁਸੀਂ ਦੇਖੋ ਵੀ ਮੈਂ ਕਹਿੰਦੀ ਆ ਵੀ ਕਈ ਸਾਡੇ ਭੈਣ ਭਾਈ ਇੱਦਾਂ ਦੇ ਆ ਜਿਹੜੇ ਛੇ ਮਹੀਨੇ ਬਾਅਦ, ਸਾਲ ਬਾਅਦ ਉਹਨਾਂ ਦਾ ਇਹ ਨਹੀਂ ਪਤਾ ਲੱਗਦਾ ਵੀ ਕਦੋਂ ਉਰੇ ਆ, ਕਦੋਂ ਪਰਦੇਸਾਂ 'ਚ ਆ। ਜਦੇ ਪਤਾ ਲੱਗਦਾ ਵੀ ਆ ਕੇ ਮੁੜ ਗਏ। ਕਈ ਵਾਰ ਮਿਲ ਲੈਂਦੇ ਨੇ, ਕਈ ਵਾਰ ਮਿਲ ਵੀ ਨਹੀਂ ਹੁੰਦਾ, ਕਿਉਂਕਿ ਅਗਲਾ ਛੁੱਟੀ ਥੋੜ੍ਹੀ ਆਉਂਦਾ, ਪੰਦਰਾਂ ਦਿਨ ਦੀ, ਵੀਹ ਦਿਨ ਦੀ ਛੁੱਟੀ ਆਉਂਦਾ, ਠੀਕ ਹੈ ਨਾ। ਬਾਕੀ ਵਿਆਹਾਂ ਸ਼ਾਦੀਆਂ ਨੂੰ ਆਪਾਂ ਇਕੱਠੇ ਹੁੰਦੇ ਹੀ ਰਹੀਦਾ। ਕਿੰਨਾ ਵਧੀਆ ਲੱਗਦਾ ਉਹਨਾਂ ਦੇ ਜਵਾਕਾਂ ਨੂੰ ਇੰਨੀ ਖਿੱਚ ਹੈ ਪਿੱਛੇ ਦੀ, ਇੰਨੀ ਖਿੱਚ ਹੈ। ਉਹਨਾਂ ਦੇ ਪਹਿਰਾਵੇ ਵੀ ਉਹੀ, ਕੁੜੀਆਂ ਨੇ ਵੀ ਲੰਬੀਆਂ ਲੰਬੀਆਂ ਗੁੱਤਾਂ ਰੱਖੀਆਂ ਹੋਈਆਂ, ਮੁੰਡਿਆਂ ਦੇ ਸਿਰਾਂ 'ਤੇ ਪੱਗਾਂ ਨੇ, ਕੇਸ ਰੱਖੇ ਹੋਏ ਆ, ਲੱਗਦਾ ਹੀ ਨਹੀਂ ਵੀ ਇਹ ਬਾਹਰ ਰਹਿੰਦੇ ਨੇ। ਸਾਡੇ ਬੱਚਿਆਂ ਨੂੰ ਕਹਿਣ ਦਾ ਮਤਲਬ ਹੈ ਬਜ਼ੁਰਗਾਂ ਨਾਲ ਵੀ ਤਾਂ ਹੀ ਪਿਆਰ ਰਹੂ ਜੇ ਬੱਚੇ ਸਾਡੇ ਮੁੜ ਕੇ ਘਰ ਆਉਣਗੇ, ਛੇਤੀ ਗੇੜਾ ਲਾਉਣਗੇ ਪਰਦੇਸਾਂ ਤੋਂ। ਬੱਚਿਆਂ ਨੂੰ ਆਪਣੇ ਕਹਿੰਦੇ ਆ ਆਪਣੀ ਮਿੱਟੀ ਦੀ ਖਿੱਚ ਵੀ ਤਾਂ ਹੀ ਰਹੂਗੀ ਜੇ ਉਹ ਮੁੜ ਕੇ ਆਉਣਗੇ। ਗੱਲ ਤਾਂ ਮੁੜ ਕੇ ਆਉਣ ਦੀ ਹੈ ਨਾ, ਗੱਲ ਤਾਂ ਆਪਣੇ ਪਰਿਵਾਰ ਨਾਲ, ਰਿਸ਼ਤਿਆਂ ਨਾਲ ਪਿਆਰ ਦੀ ਹੈ ਨਾ। ਇਹ ਤਾਂ ਕੰਮ ਮਾਂ ਬਾਪਾਂ ਨੇ ਕਰਨਾ। ਫਿਰ ਜਦ ਇੱਕ ਵਾਰ ਬੱਚੇ ਵੱਡੇ ਹੋ ਗਏ, ਮੈਚਿਓਰ ਹੋ ਗਏ, ਫਿਰ ਤਾਂ ਉਹਨਾਂ ਨੂੰ ਖਿੱਚ ਆਪੇ ਪੈ ਜਾਂਦੀ ਹੈ, ਉਹ ਆਪੇ ਨਹੀਂ ਰਹਿ ਸਕਦੇ, ਭੱਜੇ ਆਉਂਦੇ ਨੇ। ਪਰ ਬਹੁਤ ਸਟੋਰੀਆਂ ਇਹੀਆਂ ਜਿਹੀਆਂ ਸੁਣਨ ਨੂੰ ਮਿਲਦੀਆਂ ਨੇ ਵੀ ਜਿਨ੍ਹਾਂ ਦਾ ਹਾਲ ਇਹ ਘਰ ਵਰਗਾ ਹੈ ਜਿਹੜਾ ਤੁਹਾਨੂੰ ਮੈਂ ਅਮਰੀਕਾ ਵਾਲੀ ਕਹਾਣੀ ਸੁਣਾਈ ਹੈ। ਇਹ ਸੱਚੀ ਗੱਲ ਹੈ ਜੀ, ਇਹ ਕੋਈ ਉਹ ਨਹੀਂ ਹੈਗਾ, ਤੁਹਾਨੂੰ ਕਿਤਾਬੀ ਕਹਾਣੀ ਨਹੀਂ ਇਹ ਮੈਂ ਸੁਣਾਈ। ਮੈਂ ਇਹੀ ਪਰਦੇਸੀ ਵੀਰਾਂ ਨੂੰ, ਭੈਣਾਂ ਨੂੰ ਕਹਿੰਦੀ ਹਾਂ ਬਈ ਜੰਮ ਜੰਮ ਕਮਾਓ, ਕਮਾਈਆਂ ਕਰੋ, ਮਹਾਰਾਜ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਬਹੁਤ ਔਖੀਆਂ ਪਰਦੇਸਾਂ ਦੀਆਂ ਕਮਾਈਆਂ, ਪਰ ਆਪਣੇ ਬੱਚਿਆਂ ਨੂੰ ਆਪਣੀ ਜਨਮ ਭੂਮੀ ਨਾਲ ਵੀ ਜੋੜ ਕੇ ਰੱਖੋ। ਉਹ ਸਾਡੀ ਬੋਲੀ ਨਾ ਭੁੱਲਣ, ਉਹ ਸਾਡਾ ਪਹਿਰਾਵਾ ਨਾ ਭੁੱਲਣ, ਉਹ ਸਾਡੇ ਜਿਹੜੇ ਕਹਿੰਦੇ ਆ ਪੇਂਡੂ ਕਲਚਰ ਹੈ ਸਾਡਾ, ਉਹ ਨਾ ਭੁੱਲਣ।
ਤੁਸੀਂ ਮੰਨਣਾ ਝੂਠ ਵੀ ਜਿਹੜੇ ਬੱਚੇ ਬਾਹਰੋਂ ਆਉਂਦੇ ਆ ਨਾ, ਉਰੇ ਆ ਕੇ ਇੰਨੀਆਂ ਕੁ ਲੁੱਡੀਆਂ ਪਾਉਂਦੇ ਆ, ਇੰਨਾ ਕੁ ਖੇਡਦੇ ਆ, ਇੰਨਾ ਕੁ ਕੁੱਦਦੇ ਆ, ਇੰਨਾ ਕੁ ਲਿਬੜ ਤਿੱਬੜ ਹੁੰਦੇ ਆ, ਉਹਨਾਂ ਦੀ ਰੂਹ ਖਿੜ ਜਾਂਦੀ ਆ ਉਰੇ ਆ ਕੇ, ਕਿਉਂਕਿ ਉਹ ਖੁੱਲ੍ਹੇ ਜਿਹੇ ਮਾਹੌਲ 'ਚ ਆ ਜਾਂਦੇ ਨੇ। ਉਹਨਾਂ ਨੇ ਖੇਤਾਂ 'ਚ ਵੀ ਜਾਣਾ, ਉਹਨਾਂ ਨੇ ਮਿੱਟੀ 'ਚ ਵੀ ਖੇਡਣਾ, ਉਹਨਾਂ ਨੇ ਇੱਥੇ ਸੜਕਾਂ 'ਤੇ ਵੀ ਭੱਜੇ ਫਿਰਨਾ, ਪਿੰਡਾਂ 'ਚ ਆਪਣੇ ਘਰ ਵੀ ਖੁੱਲ੍ਹੇ ਡੁੱਲੇ ਆ, ਉਹਨਾਂ ਨੂੰ ਬੜਾ ਵਧੀਆ ਮਾਹੌਲ ਲੱਗਦਾ ਹੈ। ਤੁਸੀਂ ਲੈ ਕੇ ਤਾਂ ਆਇਆ ਕਰੋ ਬੱਚਿਆਂ ਨੂੰ, ਜ਼ਰੂਰ ਗੇੜਾ ਮਰਾਇਆ ਕਰੋ। ਬੱਚਿਆਂ ਨੂੰ ਇੰਨੇ ਨਮੋਰੇ ਨਾ ਕਰ ਦਿਆ ਕਰੋ ਵੀ ਬੱਚੇ ਕਦੇ ਇੰਡੀਆ ਆਉਣ ਬਾਰੇ ਸੋਚਣ ਮਨਾ, ਇੰਨੇ ਨਮੋਰੇ ਨਾ ਕਰਿਆ ਕਰੋ। ਬਹੁਤ ਮੈਂ ਦੇਖ ਰਹੀ ਹਾਂ, ਕਿਉਂਕਿ ਹੁਣ ਆਪਣੇ ਸਭ ਦੇ ਹੀ ਇਹ ਸਭ ਦੇ ਹੀ ਰਿਸ਼ਤਿਆਂ 'ਚੋਂ ਗਏ ਹੋਏ ਨੇ ਅਗਲੇ, ਠੀਕ ਹੈ ਜੀ। ਬਈ ਕਿਹੜੀ ਕੰਟਰੀ ਹੈ ਜਿੱਥੇ ਆਪਣਾ ਕੋਈ ਰਿਸ਼ਤਾ ਨਹੀਂ ਗਿਆ ਹੁੰਦਾ? ਬਹੁਤ ਸੁਧਾਰ ਹੈ ਅੱਗੇ ਨਾਲੋਂ, ਬਹੁਤ ਸੁਧਾਰ ਹੈ। ਇਹ ਜਿਹੜੀਆਂ ਗੱਲਾਂ ਹੈ ਨਾ ਵੀ ਜਿੱਕਣ ਆਹ ਤੁਹਾਨੂੰ ਹੁਣ ਮੈਂ ਸਟੋਰੀ ਸੁਣਾਈ ਹੈ, ਇਹ ਥੋੜ੍ਹਾ ਜਿਹਾ ਪਹਿਲੇ ਮਾਹੌਲ ਨੇ, ਠੀਕ ਹੈ ਜੀ। ਉਸ ਟਾਈਮ ਥੋੜ੍ਹਾ ਜਿਹਾ ਆਪਾਂ ਕਹਿੰਦੇ ਆ ਵੀ ਜ਼ਿਆਦਾ ਪੈਸੇ ਦੀ ਹੋੜ 'ਚ ਪੈ ਜਾਂਦੇ ਤੇ ਪੈਸੇ ਦੀ ਹੋੜ ਹੁਣ ਵੀ ਹੈਗੀ ਹੈ, ਪਰ ਫੇਰ ਵੀ ਭੈਣ ਭਾਈ ਆਪਣੇ ਬੱਚਿਆਂ ਨੂੰ ਉਰੇ ਘੁਮਾਉਂਦੇ ਨੇ, ਇਹ ਮੰਨਣੇ ਵਾਲੀ ਗੱਲ ਹੈ। ਜਿੰਨਾ ਕੁ ਅਸੀਂ ਆਪਣੇ ਰਿਸ਼ਤਿਆਂ 'ਚ ਦੇਖ ਰਹੇ ਹਾਂ, ਸਾਡੇ ਤਾਂ ਭਾਈ ਸਾਲ ਬਾਅਦ, ਦੋ ਸਾਲ ਬਾਅਦ, ਛੇ ਮਹੀਨੇ ਬਾਅਦ ਆਉਂਦੇ ਜਾਂਦੇ ਹੀ ਰਹਿੰਦੇ ਨੇ, ਠੀਕ ਹੈ ਜੀ। ਉਹੀ ਬੱਚਿਆਂ ਦਾ ਦੇਸੀ ਜਿਹੀ ਲੁੱਕ ਹੈ ਉਹਨਾਂ ਦੀ, ਹੈ ਨਾ ਜੀ। ਬਈ ਕੁੜੀਆਂ 'ਚ ਵੀ ਕੋਈ ਖਾਸ ਫਰਕ ਨਹੀਂ ਹੈਗਾ। ਬਈ ਜਿਹੜੇ ਅਜੇ ਆਪਣੇ ਉਰੇ ਵਾਲੇ ਬੱਚੇ ਆ, ਉਹ ਜ਼ਿਆਦਾ ਬਾਹਰਲੇ ਕਲਚਰ ਨੂੰ ਪ੍ਰਮੋਟ ਕਰਦੇ ਨੇ, ਉਹਨਾਂ ਨੂੰ ਸਰਦਾਰੀ ਲੁੱਕ ਵਧੀਆ ਲੱਗਦੀ ਹੈ। ਬਈ ਸੋਈ ਗੱਲਾਂ ਨੇ, ਤੁਸੀਂ ਉਰੇ ਆ ਕੇ ਵੀ ਬੱਚਿਆਂ ਨੂੰ ਉਹਨਾਂ ਉਹਨਾਂ ਜਗ੍ਹਾਵਾਂ 'ਤੇ ਲੈ ਕੇ ਜਾਇਆ ਕਰੋ ਜਿਨ੍ਹਾਂ ਜਿਨ੍ਹਾਂ ਜਗ੍ਹਾਵਾਂ ਦੀ ਉਹਨਾਂ ਨੂੰ ਸਾਰੀ ਜ਼ਿੰਦਗੀ ਖਿੱਚ ਰਹੇ। ਜਿਵੇਂ ਆ ਗਏ, ਘਰ ਦਾ ਹਰ ਇੱਕ ਉਹਨਾਂ ਨੂੰ ਸਮੇਂ-ਸਮੇਂ ਦਾ ਖਾਣਾ ਖਿਲਾਉਣਾ ਘਰ ਦਾ, ਜਿਵੇਂ ਘਲਾੜੀਆਂ 'ਤੇ ਲੈ ਕੇ ਜਾਣਾ, ਬੱਚਿਆਂ ਨੇ ਖੇਤਾਂ 'ਚ ਗੇੜੇ ਮਾਰਨੇ, ਬੱਚਿਆਂ ਨੇ ਹੋਰ ਜਿਹੜੇ ਸਾਡੇ ਆਮ ਪੇਂਡੂ ਬੱਚੇ ਪੇਂਡੂ ਮਾਹੌਲ 'ਚ ਰਹਿੰਦੇ ਆ, ਪੇਂਡੂ ਖੇਡਾਂ ਏ ਜਿਹੜੀਆਂ, ਇਤਿਹਾਸ ਹੈ ਆਪਣਾ ਜਿਹੜਾ, ਇਹੋ ਜਿਹੀਆਂ ਚੀਜ਼ਾਂ ਨਾਲ ਤੁਸੀਂ ਬੱਚਿਆਂ ਨੂੰ ਜੋੜੋਗੇ ਨਾ, ਬੱਚੇ ਮੱਲੋ ਮੱਲੀ ਭੱਜੇ ਆਉਣਗੇ। ਕਿੰਨਾ ਹੀ ਉਹ ਬਿਜ਼ੀ ਆ ਉੱਥੇ ਆਪਣੇ ਕੰਮਾਂ ਕਾਰਾਂ 'ਚ, ਫਿਰ ਵੀ ਉਹਨਾਂ ਨੂੰ ਪਿੱਛੇ ਦੀ ਖਿੱਚ ਰਹੂਗੀ ਵੀ ਜੇ ਇੱਕ ਗੇੜਾ ਸਾਲ 'ਚ ਆਪਾਂ ਇੰਡੀਆ ਲਾ ਆਈਏ, ਬੜਾ ਮਜ਼ਾ ਆਉਂਦਾ ਹੈ, ਠੀਕ ਹੈ। ਬਈ ਜੇ ਅਸੀਂ ਆਪਣੇ ਬੱਚਿਆਂ ਨੂੰ ਵਾਕਿਆ ਹੀ ਆਪਣੇ ਦੇਸ਼ ਤੋਂ ਦੂਰ ਰੱਖਣਾ, ਫਿਰ ਉੱਥੇ ਬੱਚਿਆਂ ਦਾ ਕਸੂਰ ਨਹੀਂ ਹੈਗਾ, ਉੱਥੇ ਤੁਹਾਡਾ ਕਸੂਰ ਹੈ। ਵੀ ਸੋਈ ਗੱਲ ਹੈ, ਜੇ ਤੁਸੀਂ ਪਰਦੇਸਾਂ 'ਚ ਜਾਂਦੇ ਵੀ ਹੋ, ਮੈਂ ਫੇਰ ਕਹਿੰਦੀ ਹਾਂ ਵੀ ਰੱਜ ਰੱਜ ਕਮਾਓ, ਜੰਮ ਜੰਮ ਕਮਾਓ, ਪਰ ਪਿੱਛੇ ਬਜ਼ੁਰਗਾਂ ਕੰਨੀ ਵੀ ਧਿਆਨ ਰੱਖਿਆ ਕਰੋ। ਉਹ ਵੀ ਤੁਹਾਡਾ ਰਾਹ ਦੇਖਦੇ ਹੀ ਕਈ ਵਾਰ ਰੜੇ ਨੂੰ ਲੰਘ ਜਾਂਦੇ ਨੇ।
ਮੈਂ ਤਾਂ ਪਹਿਲੀ ਗੱਲ ਕਹਿਨੀ ਆ ਵੀ ਜਿਨ੍ਹਾਂ ਕੋਲ ਇੱਥੇ ਅੰਨ੍ਹੀ ਕਮਾਈ ਹੈ, ਉਹਨਾਂ ਨੂੰ ਤਾਂ ਜਾਣ ਦੀ ਵੀ ਲੋੜ ਨਹੀਂ ਹੈਗੀ। ਬਾਹਰ ਵੀ ਤਾਂ ਤੁਸੀਂ ਕਮਾਈ ਓ ਕਰਨੀ ਹੈ। ਬਾਹਰ ਜਾ ਕੇ ਕਿਹੜਾ ਆਪਾਂ ਨੇ ਨੋਟ ਚੱਬਣ ਲੱਗ ਜਾਣਾ ਹੈ, ਰੋਟੀ ਓ ਖਾਣੀ ਹੈ। ਬਾਹਰ ਜਾ ਕੇ ਵੀ ਰੋਟੀ ਓ ਖਾਣੀ ਹੈ, ਉਰੇ ਵੀ ਰੋਟੀ ਓ ਖਾਣੀ ਹੈ। ਜੇ ਤਾਂ ਕਿਸੇ ਨੂੰ ਜ਼ਰੂਰਤ ਹੋਵੇ, ਉਹ ਬੰਦਾ ਤਾਂ ਜਾਵੇ। ਜਿਹਨੂੰ ਜ਼ਰੂਰਤ ਹੀ ਨਹੀਂ ਹੈਗੀ, ਉਹਨੇ ਬਾਹਰ ਜਾ ਕੇ ਬੱਖੀਆਂ ਭਨਾ ਕੇ ਕੀ ਲੈਣਾ, ਕਿਹੜਾ ਜੱਗ ਜਿੱਤਣਾ? ਇਹ ਸਾਡੀ ਹੋੜ ਹੈ। ਸਾਨੂੰ ਜਿਹੜੀ ਨਾ ਇਹ ਖਿੱਚ ਹੈ ਇਹ ਸ਼ੀਸ਼ਿਆਂ ਦੇ ਮਹਿਲ ਦੀ, ਇਹ ਖਿੱਚ ਸਾਨੂੰ ਲੈ ਜਾਂਦੀ ਹੈ ਖਿੱਚ ਕੇ, ਠੀਕ ਹੈ ਬਈ। ਸੋਈ ਗੱਲਾਂ ਨੇ ਇਹ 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 ਚੀਜ਼ ਕਰਕੇ ਨਾ ਸਾਡਾ ਪਰਿਵਾਰ ਹੈ ਜਿਹੜਾ ਬਿਖਰ ਜਾਂਦਾ ਹੈ। ਸਾਡੇ ਅੱਧਾ ਪਰਿਵਾਰ ਸਾਡੇ ਮਗਰੋਂ ਹੀ ਲੰਘ ਜਾਂਦਾ ਹੈ, ਜਿਨ੍ਹਾਂ ਦਾ ਸਾਨੂੰ ਕਈ ਵਾਰ ਮੂੰਹ ਦੇਖਣਾ ਵੀ ਨਸੀਬ ਨਹੀਂ ਹੁੰਦਾ। ਆਮ ਘਰਾਂ 'ਚ ਵੀ ਇਹ ਮਾਹੌਲ ਦੇਖੇ ਹੋਏ ਆ ਬਈ ਕਈ ਵਾਰ ਆਪਾਂ ਇੰਨੇ ਲਾਡਲੇ ਪਰਿਵਾਰ ਦੇ ਮੈਂਬਰ ਹੁੰਦੇ ਨੇ ਜਿਹੜੇ ਆਪਣੇ ਮਗਰੋਂ ਹੀ ਲੰਘ ਜਾਂਦੇ ਨੇ। ਆਪਾਂ ਜਾਂਦਿਆਂ ਨੂੰ ਵੀ ਨਹੀਂ ਦੇਖ ਸਕਦੇ, ਮੂੰਹ ਵੀ ਨਹੀਂ ਦੇਖ ਹੁੰਦਾ। ਕੋਈ ਭੋਗ 'ਤੇ ਆਊ, ਕੋਈ ਕਿਵੇਂ ਆਊ, ਬਾਅਦ 'ਚੋਂ ਤਾਂ ਕੋਈ ਆਓ ਕੋਈ ਨਾ ਆਓ, ਠੀਕ ਹੈ। ਉਹ ਜਾ ਕਹਿੰਦੇ ਆ ਸਵਾਸੇ ਮੁੱਕ ਗਏ, ਫਿਰ ਕਿਹੜਾ ਕਿਸੇ ਨੇ ਦੇਖਣਾ ਕੌਣ ਆਉਂਦਾ ਕੌਣ ਨਹੀਂ ਆਉਂਦਾ। ਇੰਨੇ ਵੀ ਬਿਜ਼ੀ ਨਾ ਹੋਇਆ ਕਰੋ। ਆਪਣੇ ਪਰਿਵਾਰ ਨੂੰ ਵੀ ਸਮਾਂ ਦੇਣਾ ਬਹੁਤ ਜ਼ਰੂਰੀ ਹੈ, ਕਿਉਂਕਿ ਅਸੀਂ ਰੂਹਾਂ ਤੋਂ ਜੁੜੇ ਹੋਏ ਰਿਸ਼ਤੇ ਹੁੰਦੇ ਨੇ ਇਹ, ਰੂਹਾਂ ਤੋਂ। ਜੇ ਇਹਨਾਂ ਰਿਸ਼ਤਿਆਂ ਦੇ ਵਿਚਾਲੇ ਪੈਸੇ ਦੀ ਹੋੜ ਆ ਜਾਵੇ, ਫਿਰ ਤਾਂ ਇਹ ਜੇ ਪੈਸੇ ਦੀ ਵੀ ਫਿੱਟ ਲਾਹਨਤ ਹੈ। ਮੈਂ ਸੋਈ ਗੱਲਾਂ ਨੇ ਬਈ, ਮੈਨੂੰ ਉਸ ਭੈਣ ਦੀਆਂ ਗੱਲਾਂ ਸੁਣ ਕੇ ਬੜਾ ਆਇਆ ਵੀ ਬਿਲਕੁਲ ਸੱਚਾਈ ਹੈ, ਦੇਖਦੇ ਹੀ ਆ ਆਮ ਜਿਹੀਆਂ ਗੱਲਾਂ ਇਹ ਬਈ। ਇੰਨਾ ਵੀ ਸਾਨੂੰ ਨੋਟਾਂ 'ਚ ਅੰਨ੍ਹੇ ਨਹੀਂ ਹੋ ਜਾਣਾ ਚਾਹੀਦਾ। ਆਪਾਂ ਪਿਛਲੇ ਦਿਨੀਂ ਇੱਕ ਸੋਸ਼ਲ ਮੀਡੀਆ 'ਤੇ ਖਬਰ ਵੀ ਚੱਲਦੀ ਤੀ, ਕਹਿੰਦੇ ਵੀ ਆਖੇ ਦੋ ਭਰਾ ਬਾਹਰ ਸੀਗੇ, ਇੱਥੇ ਆਪਣਾ ਬੇਬੇ ਦੀ ਡੈਥ ਹੋ ਗਈ, ਮਾਤਾ ਦੀ, ਇੱਕ ਭਰਾ ਆ ਗਿਆ, ਇੱਕ ਨਾ ਆਇਆ, ਠੀਕ ਹੈ। ਉਹ ਬੇਬੇ ਦਾ ਜਿਹੜਾ ਕਹਿੰਦੇ ਆ ਸੰਸਕਾਰ ਸੀਗਾ ਦੂਜੇ ਦਿਨ ਸੀਗਾ, ਅਤੇ ਬਾਪੂ ਨੇ ਰਾਤ ਨੂੰ ਕਿਤੇ ਗੱਲ ਕਰ ਲਈ ਵੀ ਪੁੱਤ ਦੂਆ ਵੀ ਆ ਜਾਂਦਾ, ਮਾਂ ਨੇ ਕਿਹੜਾ ਨਿੱਤ ਮਰਨਾ, ਉਹ ਵੀ ਮਾਂ ਨੂੰ ਆ ਕੇ ਦੇਖ ਜਾਂਦਾ। ਕਹਿੰਦਾ ਬਾਪੂ ਬਈ ਉਹਨੇ ਕਿਹਾ ਵੀ ਤੂੰ ਹੁਣ ਬੇਬੇ ਦੇ ਸੰਸਕਾਰ 'ਤੇ ਜਾਇਆ, ਮੈਂ ਬਾਪੂ ਵਾਲੇ 'ਤੇ ਜਾ ਆਊਂ। ਬਾਪੂ ਨੇ ਰਾਤ ਨੂੰ ਲਿਖ ਕੇ ਰੱਖਤਾ, ਕਹਿੰਦੇ ਲੈ ਪੁੱਤ ਹੁਣ ਤੂੰ ਹੀ ਦੋਹਾਂ ਦਾ ਨਿਬੇੜ ਜੀਂ। ਦੇਖੋ ਜਦ ਮਾਂ ਬਾਪ ਐਡੀ ਗੱਲ ਸੁਣਦਾ ਆਪਣੇ ਕੰਨੀਂ ਪੁੱਤ ਦੇ ਮੂੰਹੋਂ, ਕਿੱਡੀ ਸੱਟ ਵੱਜਦੀ ਹੈ ਬਈ। ਇਹ ਪਾਲੇ ਪੜ੍ਹਾਏ, ਇਹਨਾਂ ਲਈ ਦੁੱਖ ਤਕਲੀਫਾਂ ਝੱਲੀਆਂ, ਅੱਜ ਸਾਡੇ ਮਰਿਆਂ ਤੋਂ ਵੀ ਇਹਨਾਂ ਦਾ ਆਉਣ ਦਾ ਟਾਈਮ ਨਹੀਂ ਇਹਨਾਂ ਕੋਲ, ਸਾਡੇ ਮਰਿਆਂ ਤੋਂ ਵੀ ਟਾਈਮ ਨਹੀਂ ਇਹਨਾਂ ਕੋਲ ਆਉਣ ਦਾ, ਜਿਉਂਦੇ ਜਿਉਂਦੇ ਤਾਂ ਨਹੀਂ ਇਕੱਠੇ ਹੋਏ। ਇਹ ਮਾਪਿਆਂ ਦਾ ਦਰਦ ਮਾਪੇ ਹੀ ਜਾਣਦੇ ਹੁੰਦੇ ਨੇ।
ਮੈਂ ਖੁਦ ਆਪਣੀ ਮਾਂ ਦੇ ਮੂੰਹੋਂ ਵੀ ਇੱਕ ਦੋ ਵਾਰ ਸੁਣਿਆ, ਜੇ ਉਹਦਾ ਮਨ ਖਰਾਬ ਹੋ ਜਾਣਾ, ਸਾਡੇ ਵੀ ਪਰਦੇਸੀ ਤੀ, ਬੀਬੀ ਨੇ ਕਹਿਣਾ, ਕਹਿੰਦੀ ਧੀਏ ਮੁਰਗੀ ਵੀ ਕਹਿੰਦੀ ਸ਼ਾਮ ਨੂੰ ਆਪਣੇ ਬੱਚਿਆਂ ਨੂੰ ਕਹਿੰਦੀ ਫੰਘਾਂ ਥੱਲੇ ਲੈ ਕੇ ਪੈ ਜਾਂਦੀ ਹੈ। ਕਹਿੰਦੀ ਜਿਨ੍ਹਾਂ ਮਾਵਾਂ ਦੇ ਪੁੱਤ ਪਰਦੇਸੀ ਹੁੰਦੇ ਨੇ ਨਾ, ਉਹਨਾਂ ਮਾਵਾਂ ਦੀ ਰਾਤ ਨੂੰ ਅੱਖ ਖੁੱਲ੍ਹ ਕੇ ਲੱਗਦੀ ਨਹੀਂ। ਜਿਨ੍ਹਾਂ ਮਾਵਾਂ ਦੇ ਬੱਚੇ ਪਰਦੇਸੀ ਹੈ ਨਾ, ਭਾਵੇਂ ਧੀ ਹੈ ਭਾਵੇਂ ਪੁੱਤ ਹੈ, ਉਹ ਮਾਵਾਂ ਹੀ ਜਾਣਦੀਆਂ ਨੇ। ਭਾਵੇਂ ਉਹ ਰੱਜ ਕੇ ਬਾਹਰ ਰੋਟੀ ਖਾਂਦਾ ਹੋਵੇ, ਰੱਜ ਕੇ ਲੁੱਡੀਆਂ ਪਾਉਂਦਾ ਹੋਵੇ, ਪਰ ਮਾਵਾਂ ਦਾ ਦਿਲ ਆਪਣੀ ਔਲਾਦ 'ਚ ਧੜਕੀ ਜਾਂਦਾ। ਜਦੋਂ ਮਾਂ ਇੱਧਰ ਹੋਵੇ, ਪੁੱਤ ਉੱਧਰ ਹੋਵੇ ਨਾ, ਮਾਂ ਦੇ ਮੂੰਹ, ਮਾਂ ਜਦੋਂ ਮੂੰਹ 'ਚ ਬੁਰਕੀ ਪਾਉਂਦੀ ਹੈ ਨਾ, ਮਾਂ ਨੂੰ ਫੇਰ ਵੀ ਆਪਣੇ ਪੁੱਤ ਦਾ ਚੇਤਾ ਆਉਂਦਾ ਵੀ ਮੇਰੇ ਪੁੱਤ ਨੇ ਰੋਟੀ ਪਤਾ ਨਹੀਂ ਖਾਧੀ ਹੈ ਪਤਾ ਨਹੀਂ ਨਹੀਂ। ਸੋ ਇਹ ਗੱਲਾਂ ਬੱਚੇ ਨਹੀਂ ਜਾਣਦੇ ਇਹਨਾਂ ਗੱਲਾਂ ਨੂੰ। ਮਾਵਾਂ ਤਾਂ ਇੱਥੇ ਬੈਠੀਆਂ ਹੀ ਦਿਖਦੀਆਂ, ਪਿਓ ਇੱਥੇ ਬੈਠੇ ਹੀ ਦਿਖਦੇ ਆ, ਦਿਲ ਉਹਨਾਂ ਦਾ ਬੱਚਿਆਂ 'ਚ ਧੜਕਦਾ ਹੈ। ਠੀਕ ਹੈ ਬਈ, ਸੋਈ ਗੱਲਾਂ, ਆਪਣੇ ਮਾਂ ਬਾਪਾਂ ਦੀ ਕਦਰ ਕਰਿਆ ਕਰੋ, ਇਕੱਲੇ ਨੋਟਾਂ ਮਗਰ ਨਾ ਪਿਆ ਕਰੋ। ਠੀਕ ਹੈ, ਨੋਟ ਸਾਡੀ ਜ਼ਰੂਰਤ ਹੈ, ਇਹਨਾਂ ਬਿਨਾਂ ਸਾਨੂੰ ਸਰਦਾ ਨਹੀਂ, ਨਾ ਇਹਨਾਂ ਬਿਨਾਂ ਸਾਨੂੰ ਕੋਈ ਪੁੱਛਦਾ। ਪਰ ਜਿਹੜੇ ਮਾਂ ਬਾਪ ਹੈ, ਇਹ ਵੀ ਸਾਡੇ ਬਹੁਤ ਕੀਮਤੀ ਗਹਿਣੇ ਨੇ, ਇਹ ਨੋਟਾਂ ਤੋਂ ਵੀ ਉੱਪਰ ਨੇ, ਜਿਨ੍ਹਾਂ ਨੇ ਸਾਨੂੰ ਨੋਟਾਂ ਜੋਗੇ ਕੀਤਾ ਹੈ। ਦੇਖੋ ਜੀ, ਮਾਂ ਬਾਪ ਦੀ ਕਦਰ ਕਰਨੀ ਤਾਂ ਬਹੁਤ ਜ਼ਰੂਰੀ ਹੈ, ਕਿਉਂਕਿ ਜੇ ਅਸੀਂ ਪ੍ਰਦੇਸਾਂ 'ਚ ਗਏ ਹਾਂ, ਨੋਟਾਂ ਜੋਗੇ ਹੋਏ ਹਾਂ, ਤਾਂ ਇਹ ਵੀ ਸਾਨੂੰ ਮਾਪਿਆਂ ਨੇ ਕੀਤਾ ਇੰਨੇ ਜੋਗੇ। ਤੁਸੀਂ ਮਾਂ ਬਾਪਾਂ ਦੀ ਕਦਰ ਕਰੋਗੇ ਤਾਂ ਤੁਹਾਨੂੰ ਦੇਖ ਕੇ ਤੁਹਾਡੀ ਔਲਾਦ ਤੁਹਾਡੀ ਕਦਰ ਕਰੂਗੀ। ਠੀਕ ਹੈ ਜੀ। ਦੇਖੋ, ਆਪਾਂ ਤਾਂ ਇਹੀ ਕਹਿੰਦੇ ਹੁੰਦੇ ਹਾਂ, ਠੀਕ ਹੈ, ਨੋਟ ਵੀ ਕਮਾਓ, ਮਾਪਿਆਂ ਨੂੰ ਵੀ ਦੇਖੋ। ਮਾਪੇ ਤਾਂ ਜਦੋਂ ਸਾਡੇ ਇੱਕ ਵਾਰ ਹੱਥੋਂ ਖਿਸਕ ਜਾਂਦੇ ਆ, ਮੁੜ ਕੇ ਸਾਡੇ ਹੱਥ ਨਹੀਂ ਆਉਂਦੇ। ਨੋਟ ਤਾਂ ਅਸੀਂ ਅੱਜ ਨਹੀਂ ਕੱਲ੍ਹ ਨੂੰ ਕਮਾ ਲਾਂਗੇ। ਠੀਕ ਹੈ ਜੀ, ਚਲੋ ਠੀਕ ਹੈ ਜੀ। ਫਿਰ ਵੀ ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਤਿ ਸ਼੍ਰੀ ਅਕਾਲ ਜੀ।